ਹੋ ਲੈ ਹੋ ਲੈ ਕੋਣ ਵਡਾ ਅੱਖ ਸਭ ਕੋਈ ਕੇਵਡ ਵੱਡਾ ਮਿੱਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਣਨ ਵਾਲੇ ਤੇਰੇ ਰਹੀ ਸਮਾਈ ਵੱਡੇ ਮੇਰੇ ਸਾਹਿਬ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨੰਦਨ ਤੇਰਾ ਕਿਤ ਕਿਵੜ ਚੀਰਾ ਰਹਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਈਮਤ ਮਿਲ ਈਮਤ ਪਾਈ ਗਨੀ ਧਿਆਨੀ ਗੁਰੂ ਗੁਰਹਾਈ ਗਹਨ ਨਾ ਜਾਈ ਤੇਰੀ ਤੁਲ ਬੜਾਈ ਤਬ ਸਤ ਸਭ ਤਾਪ ਸਭ ਚੰਗਿਆਈਆ ਸਿੱਧਾ ਪਰਪਰ ਕੀਆ ਵਡਿਆਈਆ ਤਦਵੇਂ ਸਿੱਧੀ ਕਲਾ ਨਾ ਪਾਈਆ ਕਰਮ ਮਿਲੈ ਨਹੀਂ ਧਾਕ ਰਹਾਈਆ ਆਖਣ ਵਾਲਾ ਕੀ ਆ ਵਿਚਾਰ ਸਿਮਤੀ ਪਰੇ ਤੇਰੇ ਪੰਡਰਾ ਜਿਸ ਤੂੰ ਦੇਹ ਕਿਸੈ ਕਿਆ ਚਾਰਾ ਨਾਨਕ ਸਤਿ ਸਵਰਨਹਾਰ ਆਸਾਮ ਲਹਿਲਾ ਅੱਖ ਦੀਵਾ ਵਿਸਰੇ ਮਰਦਾ ਅੱਖਣੀ ਅੱਖਾ ਸਚਨ नाम उत्वुक उत्वुक साचे नाम की लग भूख उत भूख है खाए चली है दो सो क्यों विसर मेरी माए सचा साहिब सच नाए रहा नाम की दिल बड़ियाई आप थके कीमत नहीं पाई जे सा मिल गया खन पाहे वड्डा ना होवे घाट ना जाए ਨੰ ਮਰ ਨਭੂ ਵਸੂ ਗੁ ਦਿਨਦਰ ਹੈ ਨ ਚੁਕੇ ਭੋਗ ਗੁਣ ਇਹੋ ਹੋਰ ਨਹੀਂ ਹੋਏ ਨਾ ਹੋਵਾ ਨ ਕੋ ਹੋਏ ਦੇਵ ਦੇ ਆਪ ਦੇਵ ਤੇਰੀ ਦਾਤ ਦਿਨ ਦਿਨ ਕਰਕੇ ਕੀ ਰਾਤ ਖਸਮੋਂ ਵਿਸਾਰੀ ਤੇ ਕਮ ਜਾਤ ਨਾਨਕ ਨਵਾਬਾਦ ਸਨਾਤ ਰਾਗ ਪੂਜਰੀ ਮਹਲਾ ਚੌਥਾ ਹਰ ਕੇ ਜਾਨ ਸਤ ਗੁਰ ਸਤਪੁਰਖ ਬਿਨੋਂ ਕਰਮ ਗੁਰਪਾਸ ਹਮ ਕੀਦੇ ਕਰਮ ਸਤ ਗੁਰ ਸਰਣਾਈ ਕਰ ਦਇਆ ਨ ਪ੍ਰਗਾਸ ਮੇਰੇ ਮੀਤ ਗੁਰਦੇਵ ਮੋ ਕਾ ਰਾਮ ਨਾਮ ਪ੍ਰਗਾਸ ਗੁਰਮੁਖ ਨਾਮ ਮੇਰਾ ਪ੍ਰਾਨ ਸਿਕਾਈ ਹਰ ਕੀਰਤ ਹਮੇਂ ਰਹਿ ਰਹਾ ਸਦਾ ਹਰ ਜਨ ਕੇ ਵਡਭਾਗ ਵਡੇਰੇ ਜਨ ਹਰ ਹਰ ਸਰਦਾ ਹਰ ਪਿਆਸ ਹਰਿ ਹਰਿ ਨਾਮ ਮਿਲਾਇ ਤਰਪਤਾ ਸੁਹਿ ਬੁਲ ਸੰਗਤ ਗੁਣ ਪ੍ਰਗਾਸ ਤਨ ਹਰਿ ਹਰਿ ਅਰਦਾਸ ਨਾਮ ਨਾ ਪਾਇਆ ਤੇ ਭਾਗ ਹੀਨ ਜੰਪਾਸ ਹੰਦੂ ਸਤ ਗੁਰੂ ਸਰਨ ਸੰਗਤ ਨਹੀਂ ਆਏ ਤੇਬ ਜੀਵੇ ਤੇਗ ਦਿਵਾਸ ਜਿਨ ਹਰ ਜਨ ਨੇ ਸਤਿਗੁਰੂ ਸੰਗਤ ਪਾਈ ਤਿੰਨ ਧੁਰਮਸਤਕ ਲਿਖਿਆ ਜੇ ਖਾਸ ਧੰਨੀ ਧੰਨੀ ਸਤਸੰਗਤ ਜੇ ਤੂ ਹਰ ਰਸ ਪਾਇਆ ਮਿਲੇ ਜਨ ਨਾਨਕ ਨਾਮ ਪ੍ਰਗਾਸ ਅਦਾਬ ਗੋਦਰੀ ਮਹੱਲਾ ਪੰਜਵਾ ਕਾਹਿਰੀ ਮਨ ਚਿਤ ਵਹਿ ਉਦਮ ਜਿ ਆਹਰ ਹਰ ਜੀ ਉਪਰਿਆ ਸਾਲ ਮਥਰ ਮਹਿ ਜਨ ਤੇ ਉਪਾਏ ਤਾ ਕਰ ਗਤੂ ਆਕੇ ਕਰਤਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋਤਰਿਆ ਗੁਰਪੁਰਸ ਜੇ ਪਰਮ ਪਦ ਪਾਇ ਸੁਖੇ ਕਾਛ ਹਰਿਆ ਰਹਾਉ ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨ ਕਿਸ ਕੀ ਤਰਿਆ ਸਿਰ ਸਿਰ ਜਦੂ ਸੰਭਾਹੇ ਠਾਕੁਰ ਕਾਹੇ ਮਨ ਭੋ ਕਰਿਆ ਉੱਡੇ ਉੱਡੇ ਆਵੇ ਸੈ ਪੋਸਾ ਤੁਸ ਪਾਛੈ ਬਚਰੇ ਛਰੇਆ ਤਿੰਨ ਕਵਨ ਖਲਾਵੇ ਕਵਨ ਤੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨ ਧਾਤੂ ਗੁਰੂ ਗਦੋ ਤਲ ਧਰਿਆ ਜਨ ਨਾਨਕ ਬਲ ਬਲ ਸਤ ਬਲ ਜਈਐ ਤੇਰਾ ਅੰਤ ਨ ਪਰਵਰਿਆ ਦਾਗ ਅਸਾ ਲਚਿ ਥਾਸਿ ਸੁਪ੍ਰਭ ਇਕ ਓੰਕਾਰ ਸਤਗੁਰ ਪ੍ਰਸਾਦ ਸੁਪਰਖ ਨਿਰੰਦਰਨ ਹਰਿ ਹਰਿ ਨਿਰੰਦਰਨ ਹਰਿ ਅਗਮਾ ਅਗਿਆਪਰ ਸਭ ਧਿਆਵਹਿ ਸਭ ਧਿਆਵਹਿ ਤੁਧ ਜੀ ਹਰ ਸੱਜੇ ਸਿਰਜਣਹਾਰ ਸਭ ਜੀਮਾਰੇ ਦੀ ਤੁਧਿ ਅਕਾਤ ਤਰ ਹਰਿ ਧਿਆਵੂ ਸੰਤੋ ਜੀ ਸਭ ਦੂਪ ਪ੍ਰਸਾਰਨ ਹਰਿ ਅਪੇਠਾ ਗੁਰੂ ਹਰਿ ਅਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰ ਤੂੰ ਘਟ ਘਟ ਅੰਦਰ ਸਰਬ ਨਿਰੰਤਰ ਜੀ ਹਰਿ ਕੋ ਪ੍ਰਕਾਤ ਸਮਾਨਾ ਇਕ ਦਾਤੇ ਇਕ ਪ੍ਰੇਖੀ ਜੀ ਸਭ ਤੇਰੇ ਚੋਟ ਵਡਾਣਾ ਤੁਹ ਦਾ ਆਪੇ ਪੂਰਤਾ ਜੀ ਹਾਂ ਤੁਦ ਬਿਨ ਅਵਰ ਨਾ ਜਾਣਾ ਤੁੰ ਪਦ ਭੰਗ ਅੰਤ ਬਿਅੰਤ ਜੀ ਕੀ ਰੇ ਗਿਆਨ ਆਪੂ ਕਣ ਜੋ ਸਿਵ ਹੈ ਜੋ ਸਿਵ ਹੈ ਤੁਦ ਜੀ ਜਨ ਨਾਨਕ ਤਿਨ ਪਰਬਣ ਹਰ त्याग ਹਰ त्यागੁ ਕੋਤ ਜੀ ਸੇ ਜਾਨਾ ਜਗ ਮਹਿ ਸੁਖਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰ त्याਾਇਆ ਜੀ ਤਿਨ ਤੂਤੀ ਜਮ ਕੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਾਇਆ ਜੀ ਤਿਨ ਕਾ ਭਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰਿ ਦੀ ਤਿਹਾਰ ਹਰਿ ਰੂਪ ਸਮਾਸੀ ਸੇਧਾਨੀ ਸੇਧਾਨ ਜਿਨ ਹਰਿ ਧਿਆਇਆ ਜੀ ਬਿਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਧਾਰ ਜੀ ਭਰੇ ਬੇਅੰਤ ਦੇ ਅੰਤ ਤੇਰੇ ਭਗਤ ਤੇਰੇ ਭਗਤ ਸਲਾਣ ਤੁਧ ਜੀ യാട്ടമ

ਤੋ ਦੱਤੇ ਭਾਵੇ ਸੋਈ ਵਰਤੈ ਜੀ ਆਪੇ ਕਰਹਿ ਸੋ ਹੋਈ ਤੋ ਦੱਤੇ ਸ੍ਰਿਸ਼ਟ ਸਭਿ ਉਪਾਏ ਜੀ ਤੋ ਦੱਤੇ ਸਿਰਜ ਸਭ ਕੋਈ ਜਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸੰਸਾਏ ਗਾ ਜਨੋਈ ਆਸਾਨ ਲੱਗਦਾ ਹੋਂ ਕਰਤਾ ਸਿਧਿਆ ਮੈਂ ਦਾਸ ਆਈ ਜੋ ਤਉ ਭਾਵੇਂ ਸੋਈ ਈਸੀ ਜੋ ਤੂੰ ਦੇਹੇ ਸੋਈ ਹਉ ਪਾਈ ਰਹਾ ਸਭ ਤੇਰੀ ਤੂੰ ਸਭ ਨੀਤੇ ਆਇਆ ਜਿਸ ਨਾਮ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਤਾ ਮਨ ਮੁਖ ਗਵਾਇਆ ਸੁਧਿਆਪ ਕੋ ਵਿਸੂੜਿਆ ਆਪ ਮਿਲਾਇਆ ਤੂੰ ਦਰਿਆ ਓ ਸਭ ਤੇਰੀ ਮਾਹੀ ਤੋਦ ਬਿਨ ਦੂਜਾ ਕੋਈ ਨਾ ਹੈ ਜੀ ਅਜੰਤ ਸਭ ਤੇਰਾ ਖੇਲ ਵਿਜੋਗ ਮਿਲਿ ਵਿਸੁਰਿਆ ਸੰਜੋਗੀ ਮੇਲੇ ਹੰ ਜਿਸ ਨਾਮ ਤੂੰ ਦਾਣਾਏ ਐਸੋ ਹੀ ਜਨ ਜਾਣੈ ਹਰ ਗੁਣ ਸਦਹੀਆ ਤੋ ਕਣੈ ਦਿਨ ਹਰ ਸੇਵਿਆ ਦਿਨ ਸੁਖ ਪਾਇਆ ਸਹਜ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਧ ਬਿਨ ਦੂਜਾ ਅਵਰ ਨਾ ਹੋਏ ਓੰਕਾਰ ਕਰ ਵੇਖ ਹੈ ਜਨ ਹੈ ਸੋਏ ਜਨ ਨਾਨਕ ਗੁਰਮੁਖੋ ਪ੍ਰਗਟ ਹੋਏ ਵਾਸ ਮਨ ਲਪ ਲਾ ਤਿਤ ਸਰਵੜੈ ਕੈਲੇ ਨਿਵਾਸ ਪਾਣੀ ਪਾਵਕ ਤਿਨ ਹੀ ਕੀਆ ਪੰਕਜੋ ਮੋਹੋ ਪਗਨਿ ਜਾਲੈ ਹਮ ਦੇਖਾ ਤੈ ਦੂਬੀ ਅਲੇ ਮਨ ਏਕ ਨਾ ਤੇਤਸ ਮੂੜਮਨ ਹਰ ਬਿਸਰਤ ਤੇਰੇ ਗੁਣ ਗਲਿਆ ਰਦਾਵਾ ਨਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਇਆ ਪ੍ਰਨਵਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਲਾਹੀ ਬਿਸਰਿਆ ਆਸਾ ਲਪੰਜਵਾਈ ਪ੍ਰਪਤ ਮਨੁਖ ਦਿਹੁਰਿਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਔਰ ਗਾਜ ਤਿਰਕਤਾ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰੰਗam ਲਾਗ ਭਉ ਦਿਲ ਤਰਨ ਤੈ ਜਨਮ ਮ੍ਰਿਥਾ ਜਾਤ ਰੰਗ ਮਾਇਆ ਪਰਹਾਉ ਜਪ ਤਪ ਸੰਜਮ ਧਰਮ ਨਾਮ ਕਮਾਇ ਸਿਵਾ ਸਾਧ ਨਾ ਜਾਣਿਆ ਕਹੋ ਨਾਨਕ ਹਮ ਨੀਜ ਕਰਮਾ ਜਬ ਨਪ ਸੰਜਮ ਧਰਮ ਨਾਮ ਕਮਾਇਆ ਕਹੋ ਨਾਨਕ ਹਮ ਨੀਜ ਕਰਮਾ ਇਹ ਤੂ ਓੰਕਾਰ

ਮਰੇ ਦੁਸਤ ਸਬੈ ਤੁਮ ਘਾਵਹੁ ਆਪਾਤ ਤੈ ਮੋਹਿ ਬਿਤਾਵੋ ਸੁਖੀ ਬਸੈ ਮੂਰਿ ਪ੍ਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੂਰਿਛਾ ਲਿਜ ਕਰਦੈ ਕਰਿਐ ਸਭ ਦਰਨ ਕੋ ਆਜਿਰੀਐ ਪੂਰਨ ਹੋਏ ਮਾਜੀ ਅਸਾ ਹੋਰ ਭਜਨ ਕੀ ਰਹੈ ਤਿਆਸਾ

ਉੰਦਾ ਖਲੇ ਹੋ ਮੋਹੇ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦਿਨ ਬੰਦ ਦੁਸ਼ਟਨ ਕੇ ਹੰਕਾਰ ਤੁਮ ਹੋ ਪੂਰੀ ਪਤਰਦਸ ਦੰਤਾ ਕਾਲ ਪਾਏ ਬ੍ਰਹਮਾ ਵਪਰਾ ਕਾਲ ਪਾਏ ਸ਼ਿਵ ਦੂ ਅਵਤਾਰ ਕਾਲ ਪਾਏ ਕਰ ਵਿਸਮ ਪ੍ਰਕਾਸ਼ ਸਕਲ ਕਾਲ 라 ਕੀਆ ਤਮਾਸ਼ਾ

ਨਮਸਕਾਰ ਇਸ ਹੀ ਕੋ ਹਮਾਰੀ ਸਕਲ ਪ੍ਰਜਾ ਜੰਗ ਆਪ ਸੁਵਾਰੀ ਦੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣ ਭਲੇੁਰੇ ਕੀ ਪੀਰ ਮੁਸ਼ਾਨਤ ਚਿਟੀ ਲੇ ਕੋੰਤਰ ਅਸਤੂਲਾ ਸਬਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁੱਖ ਪਾਏ ਇਹ ਦੁਖੀ ਸੁਖ ਪਾਏ ਸਾਧਕੇ ਸਹੀ ਏਕ ਏਕੀ ਪੀਰ ਪਛਾਨੈ ਕੱਟ ਕੱਟ ਕੇ ਕਟ ਪਟ ਕੀ ਜੰਨੈ ਦਾ ਬੁੱਧ ਕਰਖ ਕਰਾ ਕਰਤਾਰਾ ਅਰਜਾ ਕਰਤ ਨਵ ਦੇਹ અપਾਰਾ ਜਬਿਆ ਕਰ ਕੋ ਕਰਤ ਹਾਂ ਕਬ ਤੁਮ ਮੈਂ ਮਿਲ ਤੂ ਦੇ ਦਰਸ ਕਬ ਹੂੰ ਦیتے ਬਦਨ ਸ੍ਰਿਸ਼ਟ ਸਭ ਧਾਰੈ ਆਪੇ ਆਪਣੀ ਬੂਝ ਉਤਾਰੈ ਤੁਮ ਸਭ ਜੀ ਤੇ ਰਹਿ ਤਨ ਰਾਲ ਮੁਰੰਦਾਨ ਤਵੇ ਤੇ ਤੇ ਅਰ ਰਾਲ

ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਜਿਨ ਨਹਿ ਭਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਇ ਦੇਤੀ ਤੁਮਰਾ ਲਖਾ ਨਾ ਜਾਏ ਅਸਰ ਇਹ ਬੇਦ ਸਦਾ ਪ੍ਰਤਮ ਸੰਸਾਰ ਇਕ ਰੂਪ ਅਨੂਪ ਸਰੂਪਾ ਰੰਗ ਭਇਓ ਰਵਹਿ ਭੂਪਾ ਅੰਡਜ ਜਿਰਜ ਸਿਤਜ ਕੀਨੀ ਉਤ ਉਦਖਾ ਬਹੁਤ ਰਤ ਜਿਨੀ ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਿਮਟ ਭਇਓ ਸੰਕਰ ਇਕੱਠਾ ਸਿਗਰੀ ਸ੍ਰਿਸ਼ਟ ਦਿਖਾਏ ਅਚੰ ਭਵ ਆਦ ਜੁਗਾਦ ਸਰੂਪ ਸੋਇ ਅਮਰ

ਪਰਖਦਾਵਨ ਪਾਗ ਪਰੇ ਦਿਹਾਰੇ ਤਿਨਕੇ ਤੁਮ ਸੰਕਟ ਸਬਟਾਰੇ ਜੋ ਕਾਲ ਕੋ ਇੱਕ ਬਾਰ ਆਇ ਹੈ ਸਾਕੇ ਕਾਲ ਨਿਕਟ ਨਹ ਐ ਮਰਛਾ ਹੋਏ ਤਹ ਸਭ ਕਾਲ ਦੁਸ਼ਟ ਅਰਿਸ਼ਟ ਕਰੇ ਤਤਕਾਲਾ कृपा दृष्टि तन जाहे निहर होत आके ताप तन मोहरो रद्द सिद्ध कर्मो सब होई दृष्टा स्वयस कहे न कोई एक बार दिन तुम्हे संवारा काल वास्ते तहे उबारा ਦੇਨ ਨਰਨਾਮ ਤੇਹਾਰੂ ਕਹਾ ਗਾਰਤ ਦੁਸ਼ਤ ਦੂਖ ਤੇ ਰਹਾ ਖੜਗ ਕੇ ਮੈਂ ਸ਼ਰਨ ਤੇਹਾ ਆਪ ਹਾਤ ਗੈਨ ਸਰਬ ਤੌਰ ਮੋ ਬੋ ਸਹਾਈ ਖੜਗ ਕੇ ਮੈਂ ਸਰਬothor ਮੋਹੋ ਸਹਾਈ ਸਵਈਆ ਪਾਈਂ ਗਹੇ ਜਬ ਦੇ ਤੁਮਰੇ ਤਬ ਤੇ ਕੋ ਅੰਖ ਕਰੇ ਨਹੀਂ ਆਨਿਉ ਰਾਮ ਰਹੀਮ ਪੁਰਾਨ Quran ਅਨੇਕ ਗਹੇ ਮਤ ਏਕ ਨਾ ਮੰਨਿਉ ਸੰਮਰਤ ਸਾਸਤਰ ਦੇਦ ਸਮੈ ਮਹ ਭੇਦ ਕਹੈ ਹਮੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁੰਬੀ ਕਰ ਮੈਂ ਨਾ ਕਹਿਓ ਸਭ ਦੁਹੇ ਬਖਾਨਿਓ ਦੁਹਰਾ ਸਗੁ ਗਵਾਜ ਕੋ ਸਾਡ ਕੈ ਗਹਿਓ ਤੁਹਾਰੋ ਬਾਹੇ ਗਹਿ ਕੀ ਲਾਜ ਅਸ ਗੁਰੂ ਆਦ ਕੌ ਸਾਟ ਕੈ ਗਇਓ ਤੁਹਾਰੋ ਬਾਹੇ ਗਹੇ ਕੀ ਲਾਜ ਅਸ ਪਰਮਕਲੀਨ ਅੱਲਾ ਤੂਜਾ ਆਨੰਦ ਇੱਕ ਓ ਅੰਕਾਰ ਸਤਵਤ ਪ੍ਰਸਾਦ ਆਨੰਦ ਭਇਆ ਮੇਰੀ ਬਾਏ ਸਤਗੁਰੂ ਮੈਂ ਪਾਇਆ ਸਤ ਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ ਅਰਾਗ ਰਤਨ ਪਰਵਾਰ ਹਰੀਆਂ ਸ਼ਬਦ ਗਾਵਣੀਆਂ ਆ ਸਭ ਦੂਰ ਤਾ ਗਾਵੂ ਹਰੀ ਕੇ ਰਾਗ ਮਨ ਜਿਨੀ ਵਸਾਇਆ ਕਹਾ ਨਾਨਕ ਆਨੰਦ ਭੋਵਾ ਸਤ ਗੁਰੂ ਮੈਂ ਪਾਇਆ ਏ ਮਨ ਮੇਰਾ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰੂ ਕਰੇ ਤੇਰਾ ਕਾਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਤ ਸੁਆਮੀ ਸੋ ਕਮਣੋਂ ਵਿਸਾਰੇ ਕਹਾ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸੱਚੇ ਸਾਹਿਬਾ ਕਿਆ ਨਾਹੀ ਤੇਰਾ ਹੈ ਘਰ ਤਾਂ ਤੇਰਾ ਹੈ ਸਭ ਕੁਛ ਹੈ ਜਿਸ ਦੇਹ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮੁ ਮਾਨੁ ਸਾਬਾਏ ਨਾਮ ਜਿਨ ਕਾਏ ਮਨ ਵਸਿਆ ਵਾਜੇ ਸ਼ਬਦ ਘਨੇਰੇ ਕਹਾ ਨਾਨਕ ਸੱਚੇ ਸਾਹਿਬਾ ਕਿਉ ਨਹੀ ਕਰਤੇ ਰਾਏ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁਖਾ ਸਭ ਗਵਾਈਆਂ ਕਰ ਸ਼ਾਂਤ ਸੁਖ ਮਨਾਏ ਵਸਿਆ ਜਿਨ ਇਸ਼ਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਖੋ ਜਿਸ ਦੀਆਂ ਇਹ ਵਡਿਆਈਆਂ ਸਾਹ ਨਾਨਕ ਸੁਨੋ ਸੰਤੋ ਸ਼ਬਦ ਧਰੋ ਪਿਆਰੋ ਸਤਿਨਾਮ ਮੇਰਾ ਆਧਾਰੋ ਵਾਜੂ ਪੰਥੇ ਸ਼ਬਦ ਜੇਤੁ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਜੇਤ ਕਰ ਧਾਰੀਆ ਪੰਥ ਦੂਤ ਦੁਧ ਵਸ ਕੀਤੇ ਕਾਲ ਕੰਟ ਤੁਮਾਰਿਆ ਸੁਰ ਕਰਮ ਪਾਇਆ ਤਤ ਜਨ ਕੋ ਸੇ ਨਾਮ ਮਰ ਕੈ ਲਾਗੇ ਕਹਾ ਨਾਨਕ ਤਹ ਸੁਖ ਵਾਚੇ ਤਤ ਘਰ ਅਨਹਦ ਵਾਜੇ ਅਨੰਦ ਸੁਨਹੁ ਵਡ ਭਾਗੀ ਨੋ ਸਗਲ ਮਨੋਰਥ ਪੂਰੇ ਪਾਤਿ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਤਰੇ ਸੁਣੀ ਸਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਨਤੇ ਕੁੜੀਲ ਕਹਤੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਸੁਨਤੇ ਕੁੜੀਲ ਕਹਤੇ ਪਵਿੱਤ ਬਿਨ ਮੰਤ ਨਾਨਕ ਗੁਰ ਚਰਨ ਲਾਗੇ ਮੁੰਦਾ ਬਣੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਧਾਕੁਰ ਦਾ ਪਿਓ ਜਿਸ ਦਾ ਸਭਸ ਦਾ ਰੂਪ ਜੇ ਕੋ ਖਾਵੈ ਜੇ ਕੋ ਕੁੰਟੈਿਸ ਕਾ ਹੋਏ ਉਦਾਰੋ ਏਵਸਤ ਤਜਿ ਨਹ ਜਾਈ ਨਿਤ ਨਿਤ ਰਖ ਵਰਤਾਰੋ ਤਮ ਸੰਸਾਰ ਚਰਨ ਲਗ ਲਗ ਜੈ ਸਬਨਾਨਕ ਬ੍ਰਹਮ ਪ੍ਰਸਾਰੋ ਸਲੋਕ ਮਹਲਾ 5 ਤੇਰਾ ਕੀਤਾ ਜਤੋ ਨਾ ਮੈਂ ਨੋਜੋਗ ਮੈਂ ਨਿਰਗੁਣ ਆਰੀ ਗੂਗੁਣ ਨਾਹ ਆਪੇ ਦਰਸ ਪਰਸ ਪਿਆ ਮਿਹਰਮਤ ਹੋਈ ਸਤ ਗੁਰ ਨਾਨਕ ਨਾਮ ਬਿਲਾ ਦਾ ਦੀਵਾ ਤਨ ਮਨ ਥੀਵੇ ਤਰਸ ਪਿਆ ਮਨੇ ਰਾਮਤ ਹੋਈ ਨਾਨਕ ਨਾਮ ਮਿਲਹਿ ਤਾ ਦੀਵਾ ਤਨ ਮਨ ਥੀ ਵ ਭਰੇ ਆ ਵਾਹਿਗੁਰੂ ਕੀ ਹਾਲ ਸਾਦਾ ਵਾਹਿਗੁਰੂ ਕੀ ਮਤਹਿ